ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਈ, ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਬਈ ਪਰਸੋਂ ਦੀ ਵੀਡੀਓ ਵਿੱਚ ਆਪਾਂ ਪੀ ਜੀ ਵਾਲੇ ਬਾਥਰੂਮ ਦੇ ਵਿੱਚ ਫਿਟਿੰਗ ਕਰਕੇ ਗਏ ਤੇ ਪੀ ਵੀ ਸੀ ਫਿਟਿੰਗ ਤੇ ਸੀ ਪੀ ਵੀ ਸੀ ਫਿਟਿੰਗ ਕਰੀ ਤੀ ਇੱਕ ਬਾਥਰੂਮ ਦੀ। ਤੇ ਟਾਈਲਾਂ ਦਾ ਕੰਮ ਚੱਲੀ ਜਾਂਦਾ ਤਾ ਇੱਥੇ, ਆਹ ਸਾਰੀਆਂ ਟਾਈਲਾਂ ਲੱਗੀਆਂ ਨਵੀਆਂ। ਤੇ ਇਹਦੇ ਵਿੱਚ ਬਾਈ ਆਪਾਂ ਸ਼ੀਟਾਂ ਮੰਗਾਈਆਂ, ਵਨ ਪੀਸ ਸ਼ੀਟਾਂ, ਤੇ ਆਹ ਟੂ ਪੀਸ ਪੱਟ ਕੇ ਆਹ ਪਈਆਂ ਵੇ ਟੂ ਪੀਸ ਸ਼ੀਟਾਂ ਪੱਟ ਕੇ ਗਏ ਤੇ, ਤੇ ਹੁਣ ਆਪਾਂ ਵਨ ਪੀਸ ਲਾਉਣ ਆਏ ਹੋਏ ਆ ਬਾਥਰੂਮ ਦੇ ਵਿੱਚ। ਆਹ ਹੈ ਬਾਈ ਬਾਥਰੂਮ ਬਣੇ ਹੋਏ, ਥੱਲੇ ਗਰਾਊਂਡ ਫਲੋਰ ਦਾ ਕੰਮ ਚੱਲ ਰਿਹਾ ਤਾ। ਤੇ ਬਾਈ ਕਹਿੰਦੇ ਟੂਟੀਆਂ ਵੀ ਲਾਉਣੀਆਂ ਤੇ ਐਂਗਲ ਵਾਲ ਘਟੀਆ ਕੁਆਲਿਟੀ ਲੱਗੇ ਥੋੜ੍ਹੇ, ਉਹ ਵਧੀਆ ਚਲਾਉਣੇ ਆ। ਤੇ ਬਾਈ ਪਿੱਛੇ ਜਿਹੜਾ ਹਿਸਾਬ ਨਾਲ ਪਹਿਲਾਂ ਪਲੰਬਰ ਨੇ ਫਿਟਿੰਗ ਕਰੀ ਹੋਈ ਸੀ, ਉਹ ਸੀਟ ਦੇ ਪਿੱਛੇ ਆ ਗਿਆ ਵਨ ਪੀਸ ਸੀਟ ਦੇ ਨਾ, ਉਹ ਐਂਗਲ ਵਾਲ ਪਿੱਛੇ ਟੱਚ ਕਰਦਾ, ਇਹਨੂੰ ਖੋਲ੍ਹ ਕੇ ਡੈੱਡ ਕਰੂੰਗੇ। ਇੱਥੇ two in one angle valve ਲੈ ਕੇ ਆਏ ਆਪਾਂ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਲੈ ਕੇ ਆਏ ਆਪਾਂ angle valve, two in one ਲਾਉਂਗੇ। ਤੇ ਬਾਈ ਪਰਲੇ ਬਾਥਰੂਮ 'ਚ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਵਨ ਪੀਸ ਸੀਟ ਆਪਾਂ ਉੱਧਰ ਲਾ ਕੇ ਆਏ ਹਾਂ। ਤਿੰਨ ਸ਼ੀਟਾਂ ਮੰਗਾਈਆਂ ਏ ਤੇ ਤਿੰਨੇ ਪੱਟ ਕੇ ਗਏ ਤੇ ਪਰਸੋਂ। ਆਹ ਹੈ ਬਈ ਬਾਥਰੂਮ। ਤੇ ਡਕਟ ਵਾਲਾ ਬਾਥਰੂਮ ਦੇ ਵਿੱਚ ਸ਼ੀਟ ਸ਼ੂਟ ਲਾ ਕੇ ਜਾਲੀਆਂ ਲਾ ਤੀਆਂ। ਤੇ ਇੱਥੇ ਵਨ ਟੂ ਪੀਸ ਸ਼ੀਟ ਪੱਟੀ ਦੀ, ਵਨ ਪੀਸ ਆਪਾਂ ਨੇ ਲਾਈ ਅੱਜ ਨਵੀਂ ਲਿਆ ਕੇ ਸ਼ੀਟ, ਤੇ ਜਾਲੀ ਲਾਈ ਇੱਧਰ ਬਾਥਰੂਮ ਦੇ ਵਿੱਚ। ਟਾਇਲ ਬਾਈ ਸਾਰੀ ਲੱਗੀ ਆ, ਟਾਇਲ ਉੱਚੀ ਕਰਕੇ ਲਾਈ ਹੈ ਦੁਬਾਰੇ। ਤੇ ਮੇਰੇ ਖਿਆਲ ਹਜੇ ਪਾਣੀ ਆਪਾਂ ਚਾਲੂ ਕਰਿਆ ਨਹੀਂ ਇਹਦਾ, ਬਾਲ ਬੰਦ ਉੱਪਰ ਤੇ। ਤੇ ਪਰਸੋਂ ਬਾਈ ਆਪਾਂ ਉਰੇ ਕੰਮ ਕਰਕੇ ਗਏ ਤੇ ਇੱਕ ਜਾਲੀ ਰਹਿੰਦੀ ਹੈ ਲੱਗਣੇ ਤੇ ਕਿਚਨ ਦੀ, ਇੱਥੇ ਵੀ ਟਾਇਲ ਲੱਗੀ ਸਾਰੇ ਪਾਸੇ ਦੁਬਾਰੇ। ਪਰਸੋਂ ਆਪਾਂ ਪਰਲੇ ਬਾਥਰੂਮ ਦੀ ਤੁਹਾਨੂੰ ਦਿਖਾ ਦਿੰਦੇ ਹਾਂ, ਫਿਟਿੰਗ ਕਰਕੇ ਗਏ ਤੇ। ਇੱਧਰ ਨਾਲ ਵਾਲਾ ਬਾਥਰੂਮ ਬਣਿਆ ਹੋਇਆ ਇੱਕ, ਉਹਦੇ ਵਿੱਚ ਕਰੀ ਦੀ ਫਿਟਿੰਗ। ਜਿਹੜੇ ਆਪਣੇ ਬਾਈ ਨੇ ਪਲੰਬਰ ਆਪਣੀ ਪਰਸੋਂ ਵਾਲੀ ਵੀਡੀਓ ਨਹੀਂ ਦੇਖੀ ਤੇ ਇੱਕ ਵਾਰ ਦਿਖਾ ਤੇ ਦਿਖਾ ਦੇ ਤੁਹਾਨੂੰ। ਆਹ ਕਿਚਨ ਪਹਿਲਾਂ ਬਣੀ ਹੋਈ ਸੀ ਬਾਈ, ਇੱਥੇ ਆਪਾਂ ਨੇ ਪੁਆਇੰਟ ਬਣਾਇਆ ਤਾ ਤੇ ਥੱਲੇ ਤਾਰ ਕੇ ਡਾਊਨ ਪਾਈਪ, ਤੇ ਬਾਈ ਉਹਦੇ ਵਿੱਚ ਆਪਾਂ ਨੇ ਫਿਰ ਪੁਆਇੰਟ ਬਣਾਏ ਤੇ ਇੱਧਰ ਬਾਥਰੂਮ ਵਾਸਤੇ ਫਿਟਿੰਗ ਕਰੀ ਤੀ ਇਹਦੀ। ਤੇ ਨਾਲ ਇਹ ਆਪਾਂ ਡਰੇਨ ਦੇ ਪਾਈਪ ਪਾਈ ਤੀ, ਉਹ ਬਾਹਰ ਖੱਡਾ ਮਾਰ ਕੇ ਪਰਾਂ ਜੋੜੇ ਤੇ। ਤੇ ਬਾਈ ਇੱਕ ਸੀਟ ਆਪਾਂ ਨੇ ਇੱਧਰ ਟਾਇਲ ਪੱਟੀ ਆ ਦੁਬਾਰੇ ਉੱਚੀ ਕਰਕੇ ਲੱਗੀ ਹੈ, ਇੱਧਰ ਲਾਉਣੀ ਸੀਟ ਜਿਹੜੀ ਤਿੰਨ ਸੀਟਾਂ ਮੰਗਾਈਆਂ ਆਪਾਂ ਨੇ, ਇੱਧਰ ਲਾਉਣੀ ਇੱਕ ਸੀਟ। ਸੀਟਾਂ ਤਿੰਨ ਮੰਗਾਈਆਂ ਦੀਆਂ ਕਿਉਂਕਿ ਇੱਧਰ ਹਜੇ ਟਾਇਲ ਟੂਲ ਲੱਗੀ ਨਹੀਂ ਬਾਥਰੂਮ 'ਚ, ਤਾਂ ਕਰਕੇ ਬਾਈ ਬਾਈ ਕਹਿੰਦਾ ਵੀ ਚਲੋ ਆਹ ਸੀਟ ਬਾਅਦ 'ਚ ਲਾ ਦੂੰਗੇ। ਤੇ ਫਿਲਹਾਲ ਦੀ ਘੜੀ ਅੱਜ ਤਾਂ ਆਪਾਂ ਇੰਨਾ ਕੰਮ ਕਰਨਾ ਇੱਥੇ। ਤੇ ਉਹ ਪਈ ਆ ਸ਼ੀਟ ਆਪਣੀ, ਸੇਰਾ ਕੰਪਨੀ ਵਾਲਿਆਂ ਦੀ ਸੀਟ ਆ ਬਈ ਇਹ ਵੀ।
ਆਪਾਂ ਨੇ ਸੀਟ ਦੇ ਥੱਲੇ
क्या देख रहे हैं?
ਢੱਕਣ ਲਿਆ ਚੱਕ ਕੇ, ਢੱਕਣ ਲਾ ਦੇ ਸੀਟ ਦਾ। ਸ਼ੀਟ ਲੱਗ ਗਈ ਬਾਈ, ਵਨ ਪੀਸ ਨੌ ਇੰਚੀ ਸੈਂਟਰ ਸੀਟ ਦਾ। ਲਾ ਦੇ ਵੀ ਮੁੰਡੇ, ਜੈਟ ਲਾ ਦੇ। ਤੇ ਬਾਈ ਟੂਟੀਆਂ ਦਾ ਸਮਾਨ ਆਪਾਂ ਲੈ ਕੇ ਆਉਣਾ ਪੈਣਾ ਜਾ ਕੇ। ਤੇ ਆਹ ਟੂਟੀ ਪੁਰਾਣੀਆਂ ਖੋਲ੍ਹ ਕੇ ਨਵੀਆਂ ਲਾਉਂਗੇ ਪਿੱਤਲ ਵਾਲੀਆਂ, ਤੇ ਸ਼ਾਵਰ ਲਾਉਂਗੇ ਉੱਪਰ, ਗੀਜ਼ਰ ਦੇ ਪੁਆਇੰਟ ਜੋੜੂਗੇ। ਤੇ ਵਾਸ਼ ਬੇਸਿਨ ਪੁਰਾਣੀ ਪਈ ਤੀ, ਇਹਦਾ ਵੀ ਲਿਆਉਂਗੇ ਸਮਾਨ। ਆਹ ਕੱਪ ਪਊਗਾ ਥੱਲੇ ਨੂੰ, ਹੋਲ ਖੁੱਲ੍ਹਾ ਇਹਦਾ। ਤੇ ਬਾਈ ਜਾਲੀਆਂ ਵੀ ਲੱਗ ਗਈਆਂ ਤਕਰੀਬਨ, ਇੱਕ ਜਾਲੀ ਰਹਿੰਦੀ ਹੈ ਪਰਲੇ ਬਾਥਰੂਮ 'ਚ, ਉਹ ਵੀ ਲਾਉਂਗੇ। ਟੂਟੀਆਂ ਆਪਾਂ ਲੈ ਆਏ ਤੇ ਭਾਈ ਆਹ ਡਿਜ਼ਾਈਨ ਦੀਆਂ ਟੂਟੀਆਂ ਲਿਆਏ ਤਿੰਨ। ਤੇ ਫਰੈਸ਼ ਪਾਣੀ ਚੱਲ ਰਿਹਾ ਹਜੇ। ਬਾਬੂ ਇੱਕ ਮਿੰਟ ਰੁਕੀ, ਤੇਰਾ ਖੜਕਾ ਤੜਕਾ ਲੈ ਲੈ, ਸੁਣੀ ਜਾਂਦਾ ਵਿੱਚ। ਤੇ ਆਹ ਟੂਟੀ ਬਾਈ ਤਾਜ਼ੇ ਪਾਣੀ ਦੀ ਹੈ, ਇਹ ਲਾਉਂਦੇ ਆ, ਇੱਕ ਫਰੈਸ਼ ਪਾਣੀ ਆਇਆ ਹੋਇਆ ਇਸ ਟਾਈਮ। ਤੇ ਸ਼ਾਵਰ ਤੇ ਕੰਸੀਲਡ ਲੱਗ ਗਿਆ। ਤੇ ਸ਼ੀਟ ਆਪਾਂ ਪਹਿਲਾਂ ਲਾ ਗਏ ਤੇ ਲੰਚ ਟਾਈਮ ਤੋਂ। ਤੇ ਇੱਥੇ ਬਾਈ ਟੂ ਇਨ ਵਨ ਐਂਗਲ ਵਾਲਾ ਲਾਇਆ ਤਾ, ਕਿਉਂਕਿ ਇੱਕ ਪੁਆਇੰਟ ਪਿੱਛੇ ਦਿਆ ਹੋਇਆ ਟੈਂਕੀ ਦੇ, ਤਾਂ ਕਰਕੇ ਇਹਦੇ ਨਾਲ ਦੋਨੇ ਜੱਟ ਤੇ ਟੈਂਕੀ ਇਹਦੇ ਨਾਲ ਭਰੂਗੀ। ਤੇ ਵਾਸ਼ ਬੇਸਿਨ ਪੁਰਾਣਾ ਤੁਹਾਨੂੰ ਦਿਖਾਇਆ ਤਾ, ਤੇ ਇਹਨੂੰ ਝਾੜ ਕੇ ਲਾਉਂਦੇ ਆ ਦੁਬਾਰੇ। ਸੀਟ ਚੈੱਕ ਹੋ ਗਈ ਆਪਣੀ, ਪ੍ਰੈਸ਼ਰ ਬਹੁਤ ਆ ਬਾਬੂ ਇਹਦਾ ਨਾ। ਵਾਸ਼ ਬੇਸਿਨ ਵੀ ਟੰਗਿਆ ਹੋਇਆ ਸੋਹਣਾ ਲੱਗਦਾ। ਤੇ ਕੋਨੇ 'ਚ ਸ਼ੀਟ ਆ ਗਈ। ਫਰੈਸ਼ ਪਾਣੀ ਵੀ ਪ੍ਰੈਸ਼ਰ ਸੋਹਣਾ ਇੱਧਰ। ਫਰੈਸ਼ ਪਾਣੀ ਆਈ ਜਾਂਦਾ ਤੇ ਟੈਂਕੀ ਦਾ ਹੋ ਗਿਆ। ਤੇ ਬਾਈ ਆਹ ਹੋ ਗਿਆ ਆਪਣਾ ਗੀਜ਼ਰ ਦਾ ਪਾਣੀ, ਆਹ ਹੋ ਗਿਆ ਆਪਣਾ ਸ਼ਾਵਰ। ਓਕੇ ਰਿਪੋਰਟ ਆ ਕੰਮ ਇਹ ਬਾਥਰੂਮ ਦਾ ਹੋ ਗਿਆ ਕੰਪਲੀਟ ਕੰਮ ਆਪਣਾ।